ਖਾਣ ਦੀ ਕੋਸ਼ਿਸ਼ ਕੀਤੀ, ਬਟ ਇੱਦਾਂ ਖਾਧਾ ਨਹੀਂ ਗਿਆ। ਤਾਂ ਉਸ ਤੋਂ ਬਾਅਦ ਮੈਂ ਸੋਚਿਆ ਕਿ ਇਹਨੂੰ
ਲਓ ਜੀ, ਤੁਹਾਡੇ ਸਾਹਮਣੇ ਪੇਸ਼ ਆ ਮੁਸ਼ਕੀ। ਮੁਸ਼ਕੀ ਆਪਣੀਆਂ ਆਦਤਾਂ ਤੋਂ ਹਾਲੇ ਵੀ ਬਾਜ਼ ਨਹੀਂ ਆਉਂਦੀ। ਲੱਛਣ ਵੇਖੋ ਕੀ ਕਰਦੀ ਆ ਤੇ ਉੱਪਰੋਂ ਭੁਜੀਆ ਦੇਖੋ ਕਿਵੇਂ ਖਾਂਦੀ ਆ। ਤੇ ਬੰਦਾ ਪੁੱਛੇ ਕਿ ਤੂੰ ਕੌਲੀ ਵਿੱਚ ਪਾ ਲਾ, ਕਿਸੇ ਬਰਤਨ ਵਿੱਚ ਪਾ ਕੇ ਖਾ ਲਾ, ਹਨਾ? ਕਿਵੇਂ ਲਈ ਲੱਛਣ ਕਰਦੀ ਆ। ਵਿਆਹੀ ਵਰੀ ਹੈਗੀ ਆ ਤੇ ਲੱਛਣ ਇਹਦੇ ਫਿਰ ਵੀ ਉਹੀ ਬੱਚਿਆਂ ਵਾਲੇ ਆ। ਹਰਕਤਾਂ ਨਹੀਂ ਆਪਣੇ ਕਰਨ ਤੋਂ ਬਾਜ਼ ਆਉਂਦੀ ਤੈਨੂੰ, ਭੋਰਾ ਜਿੰਨੀ ਵੀ ਅਕਲ ਨਹੀਂ ਹੈਗੀ। ਉਦਾਂ ਤੂੰ ਕਹਿੰਦੀ ਆ ਕਿ ਮੈਂ ਵਿਆਹੀ ਵਰੀ ਆ, ਵਿਆਹ ਤੂੰ ਪਤਾ ਨਹੀਂ ਕਿੰਨੇ ਕਰਵਾ ਲਏ ਹੋਣੇ ਆ ਤੇ ਅਕਲ ਤੈਨੂੰ ਹਾਲੇ ਵੀ ਨਹੀਂ ਆਈ, ਬੇਅਕਲ।
ਦੋਵੇਂ ਮਤਲਬ ਕਿ ਤੁਹਾਨੂੰ ਪਤਾ ਹੀ ਆ, ਬਟ ਗਲਾਸ ਕੱਪ 'ਚ ਪੀਣਾ ਨਾ ਸਾਨੂੰ ਦੋਨਾਂ ਨੂੰ ਹੀ ਨਹੀਂ ਪਸੰਦ ਹੈਗਾ ਗਾ। ਉਸ ਤੋਂ ਬਾਅਦ ਆਧੀ ਆਧੀ
ਬੰਦਾ ਪੁੱਛੇ ਪਹਿਲਾਂ ਜਾਂ ਤਾਂ ਤੂੰ ਆਪਣਾ ਚਾਹ ਪਾਣੀ ਬਣਾ ਲਾ ਤੇ ਜਾਂ ਫਿਰ ਵਲੌਗ ਬਣਾ ਲਾ। ਇੱਕ ਹੱਥ ਨਾਲ ਫੋਨ ਫੜਿਆ ਤੇ ਇੱਕ ਹੱਥ ਨਾਲ ਚਾਹ ਬਣਾ ਰਹੀ ਹੈ। ਜੇ ਮੰਨ ਲਓ ਜਿਹੜੀ ਚਾਹ ਵਾ ਉਹ ਗਰਮ ਗਰਮ ਤੇਰੇ ਉੱਪਰ ਪੈ ਜੇ ਤੇ ਫਿਰ, ਹਨਾ? ਪਹਿਲਾਂ ਜਿਹੜਾ ਕੰਮ ਜ਼ਰੂਰੀ ਆ ਉਹ ਕਰ ਲਾ ਪਹਿਲਾਂ, ਜਾਂ ਤਾਂ ਪਹਿਲਾਂ ਚਾਹ ਬਣਾ ਲਾ ਜਾਂ ਫਿਰ ਵਲੌਗ ਬਣਾ ਲਾ। ਤੇ ਜਾਂ ਜਿਹੜਾ ਤੇਰਾ ਹੰਮੂ ਆ, ਜਿਹੜਾ ਚੌਵੀ ਘੰਟੇ ਤੇਰੇ ਨਾਲ ਤੁਰਿਆ ਫਿਰਦਾ, ਉਹਨੂੰ ਕਹਿ ਦੇ ਵਲੌਗ ਬਣਾ ਲਾ। ਕੀ ਲੱਛਣ ਕਰਦੀ ਆ? ਇੱਕ ਹੱਥ ਨਾਲ ਦੇਖ ਲਓ ਕੀ ਲੱਛਣ ਕਰਦੀ ਫਿਰਦੀ ਆ ਡੰਗਰ ਜੀ।
ਬਣਾਈ ਸੀ ਨਾ ਸੁੱਕੀ ਬਣਾਈ ਸੀਗੀ, ਹਨਾ, ਤੇ ਬਹੁਤ ਟੇਸਟੀ ਸਬਜ਼ੀ ਸੀ। ਤੇ ਆਟਾ ਤੁਸੀਂ ਮੇਰਾ ਦੇਖ ਹੀ ਸਕਦੇ ਗੁੰਦਿਆ ਹੋਇਆ ਸੀਗਾ।
ਦੇਖ ਲਓ ਕੀ ਲੱਛਣ ਕਰਦੀ ਆ। ਬੰਦਾ ਹੁਣ ਇਹਨੂੰ ਕੀ ਕਵੇ? ਆਟੇ ਗੁੰਨੇ ਨੂੰ ਗੁੰਦਿਆ ਗੁੰਦਿਆ, ਤੂੰ ਕਿਸੇ ਦੀ ਗੁੱਤ ਗੁੰਨਦੀ ਆ? ਆਪਾਂ ਕਹਿੰਦੇ ਆ ਨਾ ਕਿ ਗੁੱਤ ਗੁੰਨਦੇ ਫਲਾਨਾ ਢਮਕਾਨਾ, ਹਨਾ, ਜੋ ਵੀ ਹੁੰਦੇ ਉਹ ਸ਼ਬਦ ਹੁੰਦੇ ਆ, ਨਾ ਕਿ ਆ ਗੁੰਨਿਆਂ ਨੂੰ ਗੁੰਦਿਆ ਬੋਲਦੀ ਆ। ਉਹ ਬੋਲਣ ਲੱਗੀ ਤੇ ਸਿੱਖ ਲਾ, ਤੇਰੀ ਮਾਂ ਨੇ ਤੈਨੂੰ ਇਦਾਂ ਸਿਖਾਇਆ ਹੈ ਕਿ ਬਸ ਭੱਜਣਾ ਸਿਖਾ ਦਿੱਤਾ, ਪਰ ਤੈਨੂੰ ਆਹ ਸ਼ਬਦ ਨਹੀਂ ਸਿਖਾਏ ਕਿ ਕਿਹੜਾ ਸ਼ਬਦ ਕਿੱਥੇ ਬੋਲਣਾ ਹੈ। ਗੁੱਤ ਨੂੰ ਕਹਿੰਦੇ ਆ ਕਿ ਗੁੰਦਿਆ, ਹਨਾ, ਤੇ ਇਹ ਆਟੇ ਨੂੰ ਕਹਿੰਦੀ ਆ ਕਿ ਗੁੰਦਿਆ। ਉਹ ਭੈਣੇ, ਗੁੰਨਣਾ ਹੁੰਦਾ ਆਟਾ, ਗੁੰਨਣਾ ਗੁੰਨਣਾ ਗੁੰਨਣਾ, ਪਤਾ ਨਹੀਂ ਤੈਨੂੰ ਕਿੰਨੀ ਵਾਰੀ ਦੱਸਣਾ ਪੈਂਦਾ ਹੈ।
ਤਾਂ ਫਟਾਫਟ ਸਭ ਤੋਂ ਪਹਿਲਾਂ ਮੈਂ ਟਿਫਨ ਦੇ ਵਿੱਚ ਰੋਟੀਆਂ ਪੈਕ ਕੀਤੀਆਂ ਤੇ ਉਸ ਤੋਂ ਬਾਅਦ ਮੈਂ ਇੱਕ ਗਲਾਸੀ ਸੀ ਛੋਟੀ ਜਿਹੀ ਜਿਹੜੀ ਚੌਲਾਂ ਦੀ ਬਣਾਈ ਸੀਗੀ। ਤੇ
ਉੱਦਾਂ ਤੂੰ ਆਨੀ ਆ ਕਿ ਮੈਂ ਬਹੁਤ ਜ਼ਿਆਦਾ ਪੜ੍ਹੀ ਲਿਖੀ ਆ, ਆਪਣੇ ਆਪ ਨੂੰ ਤੂੰ ਪੜ੍ਹੀ ਲਿਖੀ ਸਮਝਦੀ ਆ, ਮਤਲਬ ਕਿ ਫੁਕਰੀਆਂ ਇੰਨੀਆਂ ਮਾਰਦੀ ਆ, ਜਿਹੜੀ ਵੀ ਅੰਗਰੇਜ਼ੀ ਭਾਸ਼ਾ ਨੂੰ ਹੱਥ ਪਾਉਂਦੀ ਆ, ਹਨਾ, ਤੈਨੂੰ ਇੰਨੀ ਵੀ ਅਕਲ ਨਹੀਂ ਹੈਗੀ। ਆ ਜਿਹੜੀ ਤੂੰ ਰੋਟੀ ਪੈਕ ਕਰ ਰਹੀ ਆ, ਬੰਦਾ ਕਿਸੇ ਟਿਫਨ ਦੇ ਵਿੱਚ ਰੋਟੀ ਪੈਕ ਕਰਦਾ, ਅਲੱਗ-ਅਲੱਗ ਡੱਬੇ ਹੁੰਦੇ ਆ, ਕਿਸੇ ਵਿੱਚ ਸਬਜ਼ੀ ਪਾਉਣ ਵਾਸਤੇ, ਕਿਸੇ ਵਿੱਚ ਰੋਟੀ ਪਾਉਣ ਵਾਸਤੇ, ਹਨਾ, ਉਹ ਮਿਲ ਜਾਂਦੇ ਬਾਜ਼ਾਰੋਂ। ਉੱਦਾਂ ਤੂੰ ਚੌਵੀ ਘੰਟੇ ਬਾਜ਼ਾਰ ਤੁਰੀ ਫਿਰਦੀ ਆ, ਚੂੜੇ ਲੈਣ ਵਾਸਤੇ ਤੇਰੇ ਕੋਲ ਟਾਈਮ ਹੁੰਦਾ ਹੈ ਵੰਨ ਸਵੰਨੇ, ਤੇ ਇੱਕ ਟਿਫਨ ਲਿਆ ਹਾਂ। ਆ ਦੇਖ ਲਓ ਲੱਛਣ, ਰੋਟੀ ਦੇ ਵਿੱਚ ਹੀ ਸਬਜ਼ੀ ਪੈਕ ਕਰ ਦਿੱਤੀ ਆ ਸੁੱਡਲ ਜਨਾਨੀ ਨੇ।
ਤੁਹਾਡੇ ਨਾਲ ਇੱਕ ਨਾ ਮੈਨੂੰ ਬਹੁਤ ਸਾਰੇ ਮੈਸੇਜ ਆ ਰਹੇ ਸੀ, ਤੁਸੀਂ ਆਪਣੀ ਫਸਟ ਰਸੋਈ ਆਪਣਾ ਉਹ ਨਹੀਂ ਬਣਾਇਆ, ਕੜਾ ਪ੍ਰਸ਼ਾਦ ਨਹੀਂ ਬਣਾਇਆ। ਬਟ ਗਾਈਜ਼
ਪਤਾ ਨਹੀਂ ਕਿਹੜੇ ਲੋਕ ਇਹਨੂੰ ਮੈਸੇਜ ਕਰਦੇ ਆ ਤੇ ਕੌਣ ਇਹਨਾਂ ਨੂੰ ਪੁੱਛਦੇ ਰਹਿੰਦੇ ਆ ਕਿ ਇੱਦਾਂ ਕਰੋ, ਉੱਦਾਂ ਕਰੋ। ਹੁਣ ਕਹਿੰਦੇ ਆ ਕਿ ਮੈਨੂੰ ਲੋਕ ਮੈਸੇਜ ਕਰਕੇ ਕਹਿੰਦੇ ਆ ਕਿ ਤੁਸੀਂ ਪ੍ਰਸ਼ਾਦ ਨਹੀਂ ਬਣਾਇਆ, ਜਾਣੀ ਕਿ ਪਹਿਲੀ ਰਸੋਈ ਜਦੋਂ ਕੋਈ ਮਿੱਠੀ ਚੀਜ਼ ਬਣਾਉਂਦੇ ਆ। ਉਹ ਕਿਹੜਾ ਸੁੱਡਲ ਆ ਜਿਹੜਾ ਇਹਨੂੰ ਮੈਸੇਜ ਕਰਦਾ? ਦੂਸਰੀ ਗੱਲ, ਸਾਨੂੰ ਪੁੱਛ ਲਿਆ ਕਰੋ ਉਹ ਕਿਹੜੀ ਕਿਹੜੀ ਰਸੋਈਆਂ ਬਣਾਵੇ, ਉਹ ਕਿਹੜਾ ਕਿਹੜਾ ਮਿੱਠਾ ਲੋਕਾਂ ਨੂੰ ਖਵਾਵੇ। ਤੁਹਾਨੂੰ ਪਤਾ ਤਾਂ ਹੈਗਾ ਕਿ ਇੱਕ ਥਾਂ ਨਹੀਂ, ਦੋ ਥਾਂ ਨਹੀਂ, ਪਤਾ ਨਹੀਂ ਕਿੰਨੇ ਥਾਂ 'ਤੇ ਭੱਜ ਜਾਂਦੀ ਆ, ਵਿਆਹ ਕਰਵਾਉਂਦੀ ਰਹਿੰਦੀ ਆ ਮਤਲਬ, ਤੇ ਉਹ ਕਿੱਥੇ ਕਿੱਥੇ ਮਿੱਠੇ ਬਣਾਉਂਦੀ ਫਿਰੇ। ਇਸ ਕਰਕੇ ਤੁਸੀਂ ਨਾ ਇੰਨੀ ਦਿਮਾਗ 'ਤੇ ਟੈਨਸ਼ਨ ਨਾ ਲਿਆ ਕਰੋ, ਸਾਨੂੰ ਸਾਰਾ ਪਤਾ ਵਾ।
ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੇਰੀ ਚੌਲਾਂ ਬਣਾਉਣ ਦੀ ਤਿਆਰੀ ਸੀਗੀ। ਚੌਲ
ਨੀ ਤੂੰ ਕਿਹੜੇ ਸਕੂਲੇ ਪੜ੍ਹੀ ਸੀ? ਆ ਜਿਹੜੇ ਦੋ ਚਾਰ ਤੂੰ ਅੱਖਰ ਸਿੱਖੇ ਸੀ, ਕਿਹੜੇ ਸਕੂਲੇ ਸਿੱਖੇ ਸੀ, ਉਹ ਦੱਸ ਤਾਂ ਦੇ ਸਾਨੂੰ। ਕਿਉਂ ਸਾਡੀ ਵੀ ਜਿਹੜੀ ਸਾਨੂੰ ਦੋ ਚਾਰ ਅੱਖਰ ਆਉਂਦੇ ਉਹ ਵੀ ਸਾਨੂੰ ਤੂੰ ਯਾਦ ਭੁਲਾਉਂਦੀ ਰਹਿੰਦੀ ਆ। ਚੌਲ ਨੂੰ ਚੌਲਾਂ ਕਹੀ ਜਾਂਦੀ ਆ, ਚੌਲਾਂ ਬਣਾਉਣ ਲੱਗੀ ਸੀ ਚੌਲਾਂ। ਉਹ ਕਿਹੜੀ ਭਾਸ਼ਾ ਤੂੰ ਬੋਲਦੀ ਰਹਿੰਦੀ ਆ? ਆ ਚੌਲਾਂ ਨਹੀਂ ਅਸੀਂ ਪਹਿਲੀ ਵਾਰ ਸੁਣਿਆ ਵਾ, ਚੌਲਾਂ ਬਣਾਉਣ ਲੱਗੀ ਸੀ। ਚੌਲ ਹੁੰਦੇ ਆ ਚੌਲ, ਸਿੱਧੇ ਸ਼ਬਦ ਅਰਥਾਂ ਦੇ ਵਿੱਚ ਸਾਫ਼ ਬੋਲਿਆ ਕਰ। ਆ ਪਤਾ ਨਹੀਂ ਕਿਉਂ ਫੁਕਰੀਆਂ ਮਾਰਦੀ ਰਹਿੰਦੀ ਆ ਤੂੰ। ਨਾਲ ਰੈਸਪੀਆਂ ਤੀਜੇ ਕੁ ਦਿਨ ਲੈ ਕੇ ਆ ਜਾਂਦੀ ਜਿਵੇਂ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ। ਤੈਨੂੰ ਦੇਖ ਕੇ ਤੇ ਅਗਲੇ ਸਿੱਖਦੇ ਆ।
ਰਿਐਲਿਟੀ ਹੈ ਯਾਰ, ਜੋ ਚੀਜ਼ ਇੱਕ ਹੈ ਇੱਕ ਹੀ ਕਹਿਣਾ ਉਹਨੂੰ। ਮੇਰੇ ਕੋਲ ਇੰਨਾ ਹੈ ਨਹੀਂ, ਮੇਰੇ ਕੋਲ ਸਭ ਚੀਜ਼ਾਂ ਇੱਕ ਇੱਕ ਹੈ, ਕੜਛੀ ਵੀ ਇੱਕ ਹੈ ਤੇ ਗਲਾਸ ਵੀ ਤਕਰੀਬਨ ਤਿੰਨ ਹੀ ਹੋਣਗੇ, ਹਨਾ। ਤਾਂ ਚਲੋ ਇੰਨਾ ਤਾਂ ਕਿਉਂ ਦੱਸਣਾ ਮੈਂ ਆਪਣਾ, ਬਸ ਕੜਾਈ ਦੀ ਗੱਲ ਹੋ ਰਹੀ ਸੀ ਤਾਂ ਕੜਾਈ ਦੀ ਦੱਸਿਆ।
ਤੇ ਲੈ ਤੇਰੇ ਤੋਂ ਕਿਸੇ ਨੇ ਪੁੱਛਿਆ? ਤੈਨੂੰ ਕਿਸੇ ਨੇ ਪੁੱਛਿਆ ਵਾ ਕਿ ਤੇਰੇ ਕੋਲ ਇੱਕ ਕੜਛੀ ਆ ਜਾਂ ਕਿੰਨੀਆਂ ਕੜਛੀਆਂ, ਕਿੰਨੀਆਂ ਕੜਾਹੀਆਂ, ਜੋ ਵੀ ਲਾ ਲਾ, ਹਨਾ? ਕੜਛੀ ਤੇ ਵੈਸੇ ਹਰੇਕ ਕੋਲ ਇੱਕ ਹੀ ਹੁੰਦੀ ਆ। ਕੜਾਹੀ ਕਹਿੰਦੀ ਮੇਰੇ ਕੋਲ ਇੱਕ ਆ। ਨਹੀਂ, ਤੂੰ ਕੜਾਹੀ ਇੱਕ ਰੱਖ ਦੱਸ ਦਿੰਦੀ, ਕੜਾਹੀ ਮੇਰੇ ਕੋਲ ਇੱਕ ਆ, ਕੜਛੀ ਮੇਰੇ ਕੋਲ ਇੱਕ ਆ, ਫਲਾਨਾ ਢਮਕਾਨਾ। ਬੰਦੇ ਤੇ ਤੂੰ ਇੰਨੇ ਰੱਖੀ ਫਿਰਦੀ ਆ, ਮੁੰਡੇ ਤੂੰ ਇੰਨੇ ਜ਼ਿਆਦਾ ਖਾ ਗਈ ਆ, ਉਹਨਾਂ ਦੀ ਵੀ ਗਿਣਤੀ ਗਿਣਾ ਦੇ ਨਾ। ਉਹ ਵੀ ਕਿਤੇ ਕਹਿ ਦਿਆ ਕਰ ਕਿ ਮੇਰਾ ਘਰ ਵਾਲਾ ਵੀ ਬਸ ਇੱਕ ਹੀ ਆ, ਇੱਕ ਨਾਲ ਹੀ ਰਹਿਣਾ, ਇੱਕ ਨਾਲ ਹੀ ਗੱਲਬਾਤ ਆ ਮੇਰੀ ਜੋ ਵੀ ਆ, ਹਨਾ? ਉਹ ਨਹੀਂ ਤੂੰ ਦੱਸਦੀ ਕਿ ਤੇਰੀ ਕਿੰਨਿਆਂ ਨਾਲ ਗੱਲਬਾਤ ਸੀ ਤੇ ਕਿੰਨਿਆਂ ਨਾਲ ਤੂੰ ਭੱਜੀ ਆ ਤੇ ਕਿੰਨਿਆਂ ਦੇ ਮੁੰਡਿਆਂ ਤੋਂ ਪੈਸੇ ਖਾਧੇ ਆ। ਕੜਛੀਆਂ ਤੂੰ ਦੱਸਦੀਆਂ।
ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਬਾਕੀ ਇੰਨੇ ਮੈਸੇਜ ਆਉਂਦੇ, ਤੁਸੀਂ ਹੁਣ ਮੇਕਅਪ ਵੀਡੀਓ ਨਹੀਂ ਸ਼ੂਟ ਕਰਦੇ। ਯਾਰ, ਤੁਹਾਨੂੰ ਪਤਾ ਨਾ ਵਿਆਹ ਤੋਂ ਬਾਅਦ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ, ਬਟ ਫਿਰ ਵੀ ਮੈਂ ਆਪਣੀ ਆਡੀਅੰਸ ਦੇ ਲਈ ਰੈਗੂਲਰ
ਮੈਨੂੰ ਨਾ ਕੋਈ ਜਣਾ ਇੱਕ ਹੀ ਕਹਿ ਦੇ ਆਣ ਕੇ ਕਿ ਅਸੀਂ ਇਹਨੂੰ ਮੈਸੇਜ ਕਰਦੇ ਹਾਂ। ਕੋਈ ਨਹੀਂ ਇਹਨੂੰ ਮੈਸੇਜ ਕਰਦਾ, ਕੋਲੋਂ ਹੀ ਮਾਰੀ ਜਾਂਦੀ ਰਹਿੰਦੀ ਹਰ ਜਗ੍ਹਾ ਤੇ। ਪਤਾ ਨਹੀਂ ਕਿੰਨੀ ਵਾਰੀ ਦੱਸ ਦਿੱਤਾ, ਕਮੈਂਟ ਆਫ ਹੁੰਦੇ ਆ, ਕੋਈ ਨਹੀਂ ਇਹਨੂੰ ਮੈਸੇਜ ਕਰਦਾ, ਕੋਲੋਂ ਗੱਲਾਂ ਪੜਾਈ ਜਾਂਦੀ ਆ। ਦੂਸਰੀ ਗੱਲ ਕਹਿੰਦੀ ਆ ਕਿ ਮੇਰੇ ਮਤਲਬ ਵਿਆਹ ਤੋਂ ਬਾਅਦ ਨਾ ਬਹੁਤ ਸਾਰੀਆਂ ਜ਼ਿੰਮੇਵਾਰੀਆਂ। ਕੋਈ ਤੂੰ ਇੱਕ ਜ਼ਿੰਮੇਵਾਰੀ ਗਿਣਾ ਦੇ ਕਿ ਮੈਨੂੰ ਆਹ ਜ਼ਿੰਮੇਵਾਰੀ, ਨਾ ਤੈਨੂੰ ਸੱਸ ਦੀ, ਨਾ ਸਹੁਰੇ ਦੀ, ਨਾ ਨਾਨਾ ਦੀ। ਕੋਈ ਸੌ ਘਰ ਦੇ ਵਿੱਚ ਹੁੰਦੀਆਂ ਜ਼ਿੰਮੇਵਾਰੀਆਂ, ਰਿਸ਼ਤੇਦਾਰੀਆਂ ਦੇ ਵਿੱਚ ਜਾਣਾ ਆਉਣਾ, ਸੌ ਹੁੰਦੀਆਂ ਜ਼ਿੰਮੇਵਾਰੀਆਂ। ਤੂੰ ਤਾਂ ਰਹਿੰਦੀ ਅਲੱਗ ਆ, ਤੇਰੀ ਜ਼ਿੰਮੇਵਾਰੀ ਕਿਹੜੀ ਆ? ਬਸ ਆ ਖਾ ਲਿਆ, ਪੀ ਲਿਆ, ਚੌਲ ਬਣਾਏ, ਚੌਲ ਬਣਾਏ, ਬਸ ਆਹੀ ਕਰਦੀ ਰਹਿੰਦੀ ਆ।
ਵਲੌਗ ਵਿੱਚ ਮੈਨੂੰ ਮੇਰੇ ਹੱਬੀ ਲੈ ਕੇ ਦੇਣਗੇ ਚੂੜਾ। ਮੇਰਾ ਚੂੜਾ ਪਤਾ ਨਹੀਂ ਛੇਵਾਂ ਸੱਤਵਾਂ ਹੋਏਗਾ ਤਕਰੀਬਨ। ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ, ਉਹਨਾਂ ਨੂੰ ਪਤਾ ਮੈਂ ਹੈ ਕਿ ਚੂੜਾ ਪਾਉਂਦੀ, ਮੈਨੂੰ ਚੂੜਾ ਲੈ ਦਿੰਦੇ ਹੁੰਦੇ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ
ਆਹ ਦੇਖ ਲਓ ਹੁਣ ਤੁਸੀਂ ਵੇਖ ਲਓ, ਇਹਨੇ ਕਿੰਨੀ ਵਾਰੀ ਆਪਣੇ ਮੂੰਹੋਂ ਦੱਸ ਦਿੱਤਾ ਕਿ ਮੇਰਾ ਪੰਜਵਾਂ ਛੇਵਾਂ ਚੂੜਾ ਏ। ਇੰਨੇ ਜ਼ਿਆਦਾ ਚੂੜੇ ਚੇਂਜ ਕਰਦੀ ਕਰਦੀ ਆ ਤੇ ਇਹਨੇ ਆਪਣੇ ਮੂੰਹੋਂ ਦੱਸ ਦਿੱਤਾ ਕਿ ਮੈਂ ਛੇਵਾਂ ਚੂੜਾ ਪਾਉਣ ਲੱਗੀ ਆ। ਤੇ ਫਿਰ ਲੋਕਾਂ ਨੇ ਤਾਂ ਤੈਨੂੰ ਕਹਿਣਾ ਹੀ ਕਹਿਣਾ ਹੈ। ਬਸ ਤੈਨੂੰ ਚੂੜਿਆਂ ਦਾ ਸ਼ੌਂਕ ਹੀ ਆ, ਤੈਨੂੰ ਹੋਰ ਕੋਈ ਲੱਥੀ ਚੜੀ ਨਹੀਂ ਇਹਨੂੰ, ਬਸ ਇਹਨੂੰ ਚੂੜਿਆਂ ਦਾ ਸ਼ੌਂਕ ਆ ਕਿ ਮੈਂ ਚੂੜਾ ਵੰਨ ਸਵੰਨਾ ਪਾ ਲਾਂ। ਇਹਨੂੰ ਇਹ ਨਹੀਂ ਪਤਾ ਕਿ ਸਿਰ ਤੇ ਜ਼ਿੰਮੇਵਾਰੀਆਂ ਪੈਂਦੀਆਂ ਏ, ਸੌ ਕੋਈ ਹਨਾ ਗੱਲਾਂ ਬਾਤਾਂ ਹੁੰਦੀਆਂ ਏ ਤੇ ਅੱਗੇ ਰਿਸ਼ਤੇ ਨਿਭਾਉਣੇ ਪੈਂਦੇ ਆ। ਬਸ ਇਹਨੂੰ ਚੂੜਿਆਂ ਦਾ ਸ਼ੌਂਕ ਹੀ ਹੁੰਦਾ। ਚੂੜੇ ਦੇ ਸ਼ੌਂਕ ਸ਼ੌਂਕ ਦੇ ਵਿੱਚ ਹੀ ਇਹ ਪਤਾ ਨਹੀਂ ਕਦੀ ਕਿਸੇ ਨਾਲ ਭੱਜ ਜਾਂਦੀ, ਕਦੀ ਕਿਸੇ ਨਾਲ ਭੱਜ ਜਾਂਦੀ ਆ। ਹੋਰ ਤੇਰੇ ਪੱਲੇ ਹੈਗਾ ਵੀ ਕੀ?
ਹੋ ਡੋਗੀ ਹੈ ਨਾ, ਰਾਸਤੇ ਵਿੱਚ ਮੈਂ ਇਹਨਾਂ ਦਾ ਵਲੌਗ ਬਣਾਇਆ, ਤੁਹਾਨੂੰ ਦੱਸਣਾ ਸੀਗਾ ਕਿ ਇਹ ਚਾਰੇ ਭਰਾ ਨੇ ਇੱਕੋ ਜਿਹੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ
ਤੁਹਾਨੂੰ ਇਹ ਕਿਹੜੇ ਬੰਨਿਓ ਲੱਗਦਾ ਕਿ ਇਹ ਵਲੌਗ ਆ? ਇਹ ਮੈਂ ਨਾ ਬਾਜ਼ਾਰ ਦੇ ਵਿੱਚ ਲੰਘੀ ਜਾ ਰਹੀ ਸੀ, ਉੱਥੇ ਮੈਨੂੰ ਮਿਲ ਗਏ ਚਾਰ ਕੁੱਤੇ, ਇਹ ਚੌਵੇਂ ਭਰਾ ਵਾ। ਤੈਨੂੰ ਕਿੱਦਾਂ ਪਤਾ ਕਿ ਉਹ ਭਰਾ ਵਾ? ਲੈ ਦੱਸ, ਦੇਖ ਲਓ ਮੋਟੇ ਦਿਮਾਗ ਦੀ। ਤੇ ਉੱਪਰੋਂ ਗੱਲ ਕਰਦੀ ਕਰਦੀ ਤੇ ਗੱਲ ਚੇਂਜ ਕਰ ਲਈ। ਇਹ ਪਤਾ ਨਹੀਂ ਕਿਹੜੀ ਪਟੜੀ ਤੇ ਚੜ੍ਹਦੀ ਤੇ ਕਿਹੜੀ ਪਟੜੀ ਤੇ ਉਤਰ ਜਾਂਦੀ, ਇਹਨੂੰ ਪਤਾ ਹੀ ਨਹੀਂ ਲੱਗਦਾ। ਜਿਹੜੀ ਇੱਕ ਗੱਲ ਹੁੰਦੀ ਉਹਨੂੰ ਤਾਂ ਪੂਰੀ ਕਰਿਆ ਕਰ, ਠੀਕ ਹੈ ਨਾ? ਕਿ ਕੀ ਬੰਦਾ ਇਹਨੂੰ ਹੁਣ ਕਵੇ? ਇਹਨੂੰ ਬੰਦਾ ਨਾ ਇਹ ਸਮਝਾ ਸਮਝਾ ਕੇ ਥੱਕ ਗਿਆ, ਇਹਦੇ ਨਾਲ ਮੱਥਾ ਮਾਰ ਮਾਰ ਕੇ ਥੱਕ ਗਿਆ। ਗੱਲ ਕਿਹੜੀ ਹੁੰਦੀ ਹੈ ਤੇ ਕਿੱਧਰ ਦੀ ਕਿੱਧਰ ਲੈ ਕੇ ਚੱਲ ਜਾਂਦੀ ਆ।
ਲੈ ਕੇ ਦਿੱਤਾ, ਠੀਕ ਆ। ਤੇ ਉਹ ਬਸ ਕਮਾਉਣ ਵਾਲੇ ਤੇ ਆਪਾਂ ਉਡਾਉਣ ਵਾਲੇ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ
ਇੱਥੇ ਤੂੰ ਗੱਲ ਗਲਤ ਕਹਿ ਗਈ ਆ। ਕਹਿੰਦੀ ਆ ਕਿ ਮਤਲਬ ਮੇਰਾ ਜਿਹੜਾ ਘਰ ਵਾਲਾ ਉਹ ਕਮਾਉਣ ਵਾਲਾ ਹੈ ਤੇ ਮੈਂ ਉਡਾਉਣ ਵਾਲੀ ਆ। ਉਹ ਭੈਣੇ, ਤੂੰ ਜਿਹੜੀ ਆ ਕਮਾਉਣ ਵਾਲੀ ਆ, ਉਹ ਉਡਾਉਣ ਵਾਲਾ ਏ। ਉਹ ਕੀ ਕੰਮ ਕਰਦਾ? ਉਹ ਕੀ ਜੋਬ ਕਰਦਾ? ਸਾਰਾ ਦਿਨ ਤਾਂ ਤੂੰ ਲੱਗੀ ਰਹਿੰਦੀ ਆ ਫੋਨਾਂ ਤੇ ਵਲੌਗ ਬਣਾਉਂਦੀ ਆ, ਤੇ ਰੀਲਾਂ ਤੇ ਲੱਕ ਹਿਲਾਉਂਦੀ ਆ। ਕਮਾਉਂਦੀ ਤੇ ਤੂੰ ਆ ਪੈਸੇ, ਹਨਾ? ਤੇ ਕਹਿੰਦੀ ਆ ਕਿ ਉਹ ਮਤਲਬ ਕਮਾਉਣ ਵਾਲਾ ਏ ਤੇ ਮੈਂ ਪੈਸੇ ਉਡਾਉਣ ਵਾਲੀ ਆ। ਬੇਅਕਲ, ਬੋਲਣ ਲੱਗੀ ਤੇ ਦੇਖ ਲਿਆ ਕਰ ਨਾ ਤੇਰੇ ਵਲੌਗ ਦਾ ਮੂੰਹ ਨਾ ਮੱਥਾ। ਪਤਾ ਨਹੀਂ ਕਿਹੜੇ ਬੇਸ਼ਰਮ ਲੋਕ ਆ ਜਿਹੜੇ ਤੈਨੂੰ ਦੇਖਦੇ ਆ, ਸਿਰ ਤੇ ਚੜਾ ਕੇ ਰੱਖਿਆ ਤੈਨੂੰ।
ਪਸੰਦ ਆਪਾਂ ਨੂੰ ਵੀ ਪਸੰਦ, ਬਟ ਮੈਨੂੰ ਵੀ ਸੱਚੀ ਬਹੁਤ ਪਸੰਦ ਲੱਗਾ ਕਿਉਂਕਿ ਰੈੱਡ ਥੋੜ੍ਹਾ ਜਿਹਾ ਮੈਨੂੰ ਨਹੀਂ ਵਧੀਆ, ਮਤਲਬ ਠੀਕ ਹੈ, ਸਾਰੇ ਕਲਰ ਮੈਂ ਪਾਏ ਹੋਏ ਆ। ਹੁਣ ਇੱਕ ਤੇ ਰੀਜ਼ ਹੈ ਮੇਰਾ ਰਾਣੀ ਕਲਰ ਲੈਣਾ ਹੈ, ਉਹ ਵੀ ਲਵਾਂਗੇ, ਕੋਈ ਗੱਲ ਨਹੀਂ। ਤੇ ਫਾਈਨਲੀ ਕੋਈ ਹੀ ਮੇਰਾ ਠੀਕ ਹੈ।
ਉਹ ਭਰਾਵਾ, ਉਹ ਜਿਹੜਾ ਇਹਦਾ ਘਰ ਵਾਲਾ ਵਾ, ਸੁਣ ਲਾ ਸੁਣ ਲਾ, ਵੇਖ ਲੈ ਕੀ ਕਹੀ ਜਾਂਦੀ ਆ। ਉਹ ਕਹਿੰਦੀ ਆ ਕਿ ਮੈਂ ਇੱਕ ਹੋਰ ਚੂੜਾ ਪਾਉਣਾ ਏ, ਹਾਲੇ ਮੈਨੂੰ ਫੇਵਰਟ ਉਹਦਾ ਰੰਗ ਨਹੀਂ ਮਿਲਿਆ, ਇਸ ਕਰਕੇ ਉਹਨੇ ਇੱਕ ਹੋਰ ਚੂੜਾ ਪਾਉਣਾ ਏ। ਇਹਦਾ ਮਤਲਬ ਗੱਲ ਤੇ ਉੱਥੇ ਆ ਗਈ ਆ, ਇਹਨੇ ਕੋਈ ਪੱਕਾ ਪਲੈਨਿੰਗ ਬਣਾਈ ਹੋਣੀ ਆ ਕਿ ਮੈਂ ਕਿਤੇ ਫੇਰ ਨਾ ਭੱਜ ਭੁੱਜ ਕੇ ਕਿਸੇ ਹੋਰ ਨਾਲ ਵਿਆਹ ਕਰਵਾ ਲੂੰਗੀ, ਤਾਂ ਉਹ ਤਾਂ ਤੇਰਾ ਫੇਸ ਨਹੀਂ ਦਿਖਾ ਰਹੀ ਹਨਾ, ਬਾਅਦ ਵਿੱਚ ਕਹਿ ਦੂੰਗੀ ਕਿ ਮੈਂ ਪ੍ਰੈਂਕ ਕੀਤਾ ਸੀ। ਇਸੇ ਕਰਕੇ ਉਹਨੂੰ ਚੂੜੇ ਦਾ ਸ਼ੌਂਕ ਆ ਤੇ ਉਹ ਹੋਰ ਕਿਸੇ ਨਾਲ ਮੇਰੇ ਨਾਲ ਵਿਆਹ ਕਰਵਾ ਸਕਦੀ ਹੈ, ਜਿੱਦਾਂ ਦੇ ਇਹਦੇ ਲੱਛਣ। ਉਹ ਟਿਕ ਜਾ ਇੱਕ ਥਾਂ ਜੇ ਟਿਕਿਆ ਜਾਂਦਾ ਹੀ। ਕਿਸੇ ਨੂੰ ਕਿਸੇ ਚੀਜ਼ ਦਾ ਸ਼ੌਂਕ ਹੁੰਦਾ ਹੈ, ਇਹ ਚੂੜਿਆਂ ਦੇ ਸ਼ੌਂਕ ਪਾਲੀ ਬੈਠੀ ਆ, ਬੇਸ਼ਰਮ।
ਆ ਚੂੜਾ ਨਹੀਂ, ਅਪ ਹੂੰ। ਸੋ ਗਾਇਸ,
ਜਾ ਨੀ ਮੁਸ਼ਕਿਲ, ਤੇਰੇ ਤੋਂ ਤਾਂ ਪੰਜਾਬੀ ਵੀ ਨਹੀਂ ਠੀਕ ਢੰਗ ਨਾਲ ਬੋਲੀ ਜਾਂਦੀ। ਉਹ ਦੇਖ ਲਓ ਹੁਣ ਕੀ ਗੁੰਨਿਆਂ ਨੂੰ ਗੁੰਦਿਆਂ ਤੇ ਹੁਣ ਅੱਪਰ ਨਹੀਂ ਬੋਲਣਾ ਆਇਆ ਤੇ ਅੱਪ ਅੱਪ, ਆ ਦੇਖ ਲਓ ਅੱਪ ਅੱਪ ਬੋਲੀ ਜਾਂਦੀ ਆ। ਤੇ ਉਹ ਪਿੱਛੇ ਦਾ ਘਰ ਵਾਲਾ ਬੋਲਿਆ ਕਿ ਅੱਪਰ ਹੁੰਦੇ ਆ, ਬੋਲਣੀ ਤੇ ਸਿੱਖ ਲਾ। ਤੇ ਉਹ ਵਲੌਗ ਬਣਾਉਣ ਲੱਗ ਪਈ ਨਹੀਂ ਨਾ, ਪੈਨ ਪੁੰਨ ਲੈ ਲਿਆ ਕਰ, ਉਹਦੇ ਹੱਥ 'ਤੇ ਲਿਖ ਲਿਆ ਕਰ ਕਿ ਇਹਨੂੰ ਅੱਪਰ ਕਹਿੰਦੇ ਆ, ਕੀ ਕਹਿੰਦੇ ਆ, ਕੀ ਜੋ ਵੀ ਬੋਲਦੇ ਹਨ। ਅੱਪ ਅੱਪ ਕੀ ਲੱਛਣ ਕਰਦੀ ਰਹਿੰਦੀ ਆ, ਨਾ ਤੇਰੇ ਵਲੌਗ ਦਾ ਮੂੰਹ ਨਾ ਮੱਥਾ, ਆਪਣਾ ਜਲੂਸ ਤੂੰ ਆਪ ਕਢਵਾਉਂਦੀ ਆ। ਪਤਾ ਨਹੀਂ ਤੂੰ ਜਾਣ ਬੁੱਝ ਕੇ ਇਹ ਲੱਛਣ ਕਰਦੀ ਆ ਕਿ ਜਾਂ ਤੈਨੂੰ ਬੋਲਣਾ ਨਹੀਂ ਆਉਂਦਾ। ਲਓ ਜੀ, ਖਾ ਲਓ ਇਹਦੀ ਮੈਗੀ। ਕੜਾਹੀ ਦਾ ਹਾਲ ਦੇਖ ਲਓ ਤੇ ਨਾਲ ਉੱਪਰੋਂ ਮੈਗੀ ਦੇਖ ਲਓ। ਠੰਡੇ ਪਾਣੀ ਦੇ ਵਿੱਚ ਆਹ ਮੈਗੀ ਬਣਾਉਣ ਦਾ ਤਰੀਕਾ ਦੱਸੀ ਕਿੱਥੋਂ ਸਿੱਖੀ? ਆਹ ਵੇਖ ਲਓ, ਠੰਡੇ ਪਾਣੀ ਦੇ ਵਿੱਚ ਜੋ ਵੀ ਮਿਰਚ ਮਸਾਲੇ ਹਲਦੀਆਂ ਸਿੱਟੀ ਜਾਂਦੀ ਆ ਤੇ ਵਿੱਚ ਇਹਨੇ ਹੁਣੇ ਮੈਗੀ ਸਿੱਟ ਦੇਣੀ ਆ। ਕੀ ਇਹੋ ਜਿਹਾ ਖਾ ਕੇ ਬੰਦਾ ਅੰਤਰੇ ਬਿਮਾਰੀ ਦਾ।
ਮੇਰੀ ਆਟੇ ਵਾਲੀ ਹੋਈ ਪਈ ਸੀਗੀ, ਇਹਦੇ ਵਿੱਚ ਨਾ ਮੈਂ ਗੁੰਦ ਕੇ ਰੱਖਤਾ ਸੀ ਫਟਾਫਟ ਕਾਹਲੀ ਵਿੱਚ।
ਆਹ ਦੇਖ ਲਓ ਇਹਦੇ ਲੱਛਣ। ਆਹ ਜਿਹੜੀ ਕੜਾਹੀ ਹੋਣੀ ਆ, ਇਹ ਵੀ ਰੋਂਦੀ ਹੋਣੀ ਆ, ਪਛਤਾਉਂਦੀ ਹੋਣੀ ਆ ਕਿ ਮੈਂ ਕਿਹਨਾਂ ਦੇ ਹੱਥਾਂ ਦੇ ਵਿੱਚ ਆ ਗਈ ਤੇ ਕੀ ਇਹ ਮੇਰੇ ਇਹਨਾਂ ਨੇ ਜਲੂਸ ਕੱਢ ਕੇ ਰੱਖ ਦਿੱਤਾ ਹਨਾ। ਆਹ ਕੜਾਹੀ ਦੇ ਲੱਛਣ ਦੇਖ ਲਓ ਕੀ ਕੀਤੇ ਪਏ ਨੇ ਕਿ ਉੱਤਰੋਂ ਬੰਦਾ ਸਫਾਈ ਰੱਖ ਲੇ, ਸਫਾਈ ਤਾਂ ਚਲੋ ਨਹੀਂ ਰੱਖਣੀ, ਉਹਦੇ ਇਹਨਾਂ ਨੇ ਸਹੁੰ ਹੀ ਖਾਧੀ ਹੈ, ਇਹਨਾਂ ਦੀਆਂ ਕੜਾਹੀਆਂ ਹੀ ਇੱਦਾਂ ਦੀਆਂ ਹੁੰਦੀਆਂ। ਇਹ ਆਪਣੀ ਭਾਸ਼ਾ ਦੇ ਵਿੱਚ ਆਟਾ ਗੁੰਨਿਆ ਇਹਨੇ, ਆਟਾ ਜਿਹੜਾ ਗੁੰਦਿਆ ਨਾ ਗੁੰਦਿਆ, ਉਸੇ ਦੇ ਵਿੱਚ ਇਹਨੇ ਮੈਗੀ ਬਣਾਈ ਆ। ਦੇਖ ਲਓ ਆਹ ਗੰਦ ਖਾਂਦੇ ਜੇ ਨਿਰਾ ਤੇ ਨਾਲ ਹੀ ਉਹਨੂੰ ਖਵਾਈ ਜਾਂਦੀ ਆ ਜਿਹੜਾ ਇਹਦੇ ਨਾਲ ਆਇਆ, ਜਿਹੜਾ ਆਪਣਾ ਫੇਸ ਹੀ ਨਹੀਂ ਦਿਖਾਉਂਦਾ। ਕੀ ਕਰਦੀ ਰਹਿੰਦੀ ਤੂੰ ਸਾਰਾ ਦਿਨ?
ਤੇ ਮੈਂ ਕਰਦੀ ਹਾਂ ਰੈਸਟ, ਕਿਉਂਕਿ ਮੈਂ ਕੰਮ ਬਹੁਤ ਕਰਦੀ। ਮੈਂ ਸਿਰਫ ਉੱਠਦੀ ਹਾਂ
ਆਹੋ, ਤੇਰੇ ਕੰਮ ਸਾਰਿਆਂ ਨੂੰ ਪਤਾ ਹੀ ਆ, ਭੁੱਲ ਥੋੜ੍ਹਾ ਹੈ ਕਿ ਤੂੰ ਕਿਹੜੇ ਕੰਮ ਕਰਦੀ। ਬਸ ਚੌਵੀ ਘੰਟੇ ਰੀਲਾਂ ਤੇ ਨੱਚ ਲਿਆ ਤੇ ਗਾ ਲਿਆ ਤੇ ਵਲੋਗ ਬਣਾ ਲਏ, ਉਹਨੂੰ ਵਿਚਾਰੇ ਨੂੰ ਕੰਮੇ ਲਾਇਆ। ਇਹ ਜਾਣ ਬੁੱਝ ਕੇ ਇਹ ਲੱਛਣ ਕਰਦੀ ਆ ਕਿ ਲੋਕ ਮੈਨੂੰ Roast ਕਰਨ, ਲੋਕ ਮੇਰੀ ਵੀਡੀਓ ਤੇ ਕੁਛ ਨਾ ਕੁਛ ਨੈਗੇਟਿਵ ਕਮੈਂਟ ਕਰਨ। ਇਹ ਜਾਣ ਬੁੱਝ ਕੇ ਇੱਦਾਂ ਕਰਦੀ ਆ। ਜੇ ਸੁਧਰੀ ਆ ਤੇ ਸੁਧਰੀ ਰਹਿ।
ਉੱਠਦੀ ਹਾਂ, ਚਾਹ ਪੀਂਦੀ ਹਾਂ, ਨਹਾਉਂਦੀ ਹਾਂ, ਰੋਟੀ ਖਾਂਦੀ ਹਾਂ, ਚੱਲ ਫੇਰ ਸੌਂਦੀ। ਤੇ ਇਹ ਸਾਡੇ ਸਫਾਈ ਕਰਮਚਾਰੀ। ਪੋਚਾ
ਫਿਰ ਕਹਿਣਾ ਕਿ ਸਾਨੂੰ ਲੋਕ ਮਾੜਾ ਬੋਲਦੇ ਆ, ਸਾਨੂੰ ਲੋਕ ਗਲਤ ਬੋਲਦੇ ਆ, ਮੇਰੇ ਘਰ ਵਾਲੇ ਨੂੰ ਜਾਂ ਮੈਨੂੰ ਕਿੱਦਾਂ ਵੀ ਆ। ਤੁਸੀਂ ਆਪ ਹੀ ਵੀਡੀਓ ਦੇ ਵਿੱਚ ਦਿਖਾਉਂਦੇ ਹੋ। ਹੁਣ ਤੂੰ ਆਪ ਹੀ ਆਪਣੇ ਘਰ ਵਾਲੇ ਦੀ ਨਾ ਕੈਮਰਾ ਔਨ ਕਰਕੇ ਬੇਇੱਜ਼ਤੀ ਕਰ ਰਹੀ ਆ ਕਿ ਇਸ ਮਤਲਬ ਕਰਮਚਾਰੀ ਆ ਫਲਾਨਾ ਢਮਕਾਨਾ ਹਨਾ। ਜੇ ਕੋਈ ਲੋਕ ਇੱਦਾਂ ਦੇ ਸ਼ਬਦ ਬੋਲੇ ਤੇ ਫਿਰ ਤੁਹਾਨੂੰ ਗੁੱਸਾ ਲੱਗਦਾ ਹੈ ਕਿ ਲੋਕ ਸਾਨੂੰ ਗਲਤ ਬੋਲਦੇ ਆ, ਤੇ ਗਲਤ ਕਹਾਉਂਦਾ ਕੌਣ ਆ? ਤੁਸੀਂ। ਨਾ ਤੁਸੀਂ ਇਹ ਕੁਛ ਕਰਿਆ ਕਰੋ ਨਾ, ਨਾ ਲੋਕਾਂ ਨੂੰ ਦਿਖਾਇਆ ਕਰੋ ਤੇ ਲੋਕ ਤੁਹਾਨੂੰ ਆਪ ਹੀ ਨਾ ਬੋਲਣ, ਠੀਕ ਆ।
ਪੋਚਾ ਵੀ ਲਾਉਂਗੇ? ਹਜੇ ਤੁਸੀਂ ਭਾਂਡੇ ਧੋਣੇ ਆ।
ਲੈ ਦੱਸ, ਉਹਨੂੰ ਕਹਿੰਦੀ ਆ ਕਿ ਹਾਲੇ ਤੁਸੀਂ ਭਾਂਡੇ ਵੀ ਧੋਣੇ ਆ, ਪੋਚਾ ਵੀ ਲਾਓਗੇ, ਫਲਾਣਾ ਢਮਕਾਨਾ। ਤੂੰ ਕੀ ਕਰਦੀ ਆ? ਕੈਮਰਾ ਲੈ ਕੇ ਉਹਦੇ ਪਿੱਛੇ ਪਿੱਛੇ ਤੁਰੀ ਫਿਰਦੀ ਆ। ਤੇ ਤੂੰ ਵੀ ਕੁਛ ਇੱਕ ਅੱਧਾ ਕੰਮ ਕਰ ਲਾ। ਚਲੋ ਮੰਨਦੇ ਆ ਬੰਦੇ ਨੂੰ ਆਪਣੀ ਘਰਵਾਲੀ ਦੀ ਹੈਲਪ ਕਰਾਉਣੀ ਚਾਹੀਦੀ ਆ, ਪਰ ਉਦੋਂ ਕਰਾਉਣੀ ਚਾਹੀਦੀ ਆ ਜਦੋਂ ਉਹ ਠੀਕ ਨਾ ਹੋਵੇ।
ਤੇ ਜਾਂ ਫਿਰ ਕੈਮਰਾ ਆਫ ਕਰਕੇ, ਕੈਮਰਾ ਆਫ ਕਰ ਲਓ। ਜੇ ਮਤਲਬ ਹੈਲਪ ਕਰਨੀ ਇੱਕ ਦੂਜੇ ਦੀ ਤੇ ਕੈਮਰਾ ਆਫ ਕਰ ਲਓ। ਔਨ ਕੈਮਰਾ ਕਰੋਗੇ ਤੇ ਲੋਕਾਂ ਨੇ ਤੁਹਾਨੂੰ ਲਾਹਨਤਾਂ ਹੀ ਪਾਉਣੀਆਂ, ਠੀਕ ਹੈ ਨਾ? ਫਿਰ ਨਾ ਆਖਿਆ ਕਰੋ, ਫਿਰ ਤੁਹਾਨੂੰ ਮਿਰਚਾਂ ਬਹੁਤ ਲੱਗਦੀਆਂ ਕਿ ਲੋਕ ਸਾਨੂੰ ਗਲਤ ਬੋਲਦੇ ਆ।
ਆਪਾਂ ਬਸ ਖਾਓ ਪੀਓ ਐਸ਼ ਕਰੋ, ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ। ਹੁਣ ਕਹਿਣਗੇ
ਕਹਿੰਦੀ ਆਪਾਂ ਤੇ ਬਸ ਖਾਣ ਪੀਣ ਵਾਸਤੇ ਹੀ ਆ। ਆਹੋ, ਖਾ ਲਿਆ ਪੀ ਲਿਆ ਜਾਂ ਰੀਲਾਂ ਬਣਾ ਲਈਆਂ, ਹੋਰ ਤੁਹਾਨੂੰ ਕਿਹੜਾ ਕੋਈ ਕੰਮ ਧੰਦਾ ਹੈਗਾ ਵਾ? ਤੇ ਕੰਮ ਜਿਹੜਾ ਤੂੰ ਆਪਣੇ ਘਰ ਵਾਲੇ ਤੇ ਕਰਾਉਂਦੀ ਆ, ਬੇਸ਼ਰਮ ਹੈਗੀ ਆ। ਲਓ ਜੀ ਦੇਖ ਲਓ, ਉਹ ਹੁਣ ਬਾਹਰ ਕੰਮ ਕਰ ਰਿਹਾ, ਹੁਣ ਭਾਂਡੇ ਸਾਫ਼ ਕਰ ਰਿਹਾ ਤੇ ਇਹ ਇਹ ਵਿਹਲੀ ਬਸ ਉਹਦਾ ਵਲੌਗ ਬਣਾਈ ਜਾਂਦੀ ਆ। ਉਹ ਤੈਨੂੰ ਸ਼ਰਮ ਨਹੀਂ ਹੈਗੀ, ਆਪਣੇ ਘਰ ਵਾਲੇ ਦੀ ਬੇਇੱਜ਼ਤੀ ਕਰਵਾਈ ਜਾਂਦੀ ਆ।
ਪੋਚਾ ਲੱਗ ਗਿਆ। ਹੋਰ ਜਾਈ ਵੀ ਤੇਰਾ ਨਹੀਂ।
ਲਿਆ ਪੈਸੇ।
ਕਿਹੜੇ ਪੈਸੇ? ਪਹਿਲਾਂ ਕੰਮ ਕੰਪਲੀਟ ਕਰੋ, ਪੈਸੇ ਫੇਰ ਹੀ ਮਿਲਣਗੇ।
ਕੰਮ ਵਾਲੇ ਪੈਸੇ ਨੀ ਲੱਗਦੇ।
ਦਿੰਨੀ ਆ ਕੰਮ ਵਾਲੀ।
ਦੇਖ ਲਓ ਕਿਵੇਂ ਘਰ ਦਾ ਜਲੂਸ ਕੱਢਦੀ ਆ। ਆਪਣੇ ਬੰਦੇ ਨੂੰ ਕਹਿੰਦੀ ਆ ਕਿ ਨੌਕਰੀ 'ਤੇ ਰੱਖਿਆ ਏ, ਮਤਲਬ ਕੰਮ ਕਰਵਾਉਣ ਵਾਸਤੇ ਰੱਖਿਆ ਏ ਤੇ ਉਹਦੀ ਤਨਖਾਹ ਲਾਈ ਆ। ਇੱਦਾਂ ਦੇ ਲੱਛਣ ਕਰਦੀ ਆ। ਫਿਰ ਜੇ ਇਹਨਾਂ ਨੂੰ ਬੋਲੋ ਤੇ ਫਿਰ ਇਹਨਾਂ ਨੂੰ ਗੁੱਸਾ ਲੱਗਦਾ ਹੈ ਕਿ ਲੋਕ ਸਾਡੇ 'ਤੇ ਵੀਡੀਓ ਬਣਾਉਂਦੇ ਆ, ਲੋਕ ਸਾਨੂੰ ਗਲਤ ਕਮੈਂਟ ਕਰਦੇ ਆ। ਜਦੋਂ ਤੁਸੀਂ ਆਪਣਾ ਆਪ ਦਿਖਾਉਂਦੇ ਹੋ ਲੋਕਾਂ ਨੂੰ ਤਾਂ ਫਿਰ ਹੀ ਲੋਕ ਤੁਹਾਨੂੰ ਬੋਲਦੇ ਆ, ਹਨਾ? ਤੇ ਉਹਨੂੰ ਕਹਿੰਦੀ ਆ ਕਿ ਹਾਲੇ ਤੇ ਬਿਸਤਰੇ ਵੀ ਇਕੱਠੇ ਕਰਨ ਵਾਲੇ, ਫਲਾਣਾ ਢਮਕਾਣਾ। ਤੂੰ ਕੀ ਕਰਦੀ ਆ? ਬਸ ਬਿਸਤਰੇ ਦੇ ਵਿੱਚ ਬੈਠੀ ਆ, ਵਲੌਗ ਹੀ ਬਣਾਈ ਜਾਂਦੀ ਆ। ਤੂੰ ਵੀ ਕੁਛ ਕਰ ਲਾ, ਠੀਕ ਆ ਨਾ? ਜੇ ਤਾਂ ਤੂੰ ਠੀਕ ਨਾ ਹੋਵੇ, ਬਿਮਾਰ ਹੋਵੇ, ਫਿਰ ਤਾਂ ਬੰਦਾ ਮੰਨ ਲਿਆ ਕਿ ਚਲੋ ਲਾਗੋ ਹੈਲਪ ਕਰਵਾ ਦਿੱਤੀ।
ਬੋਲਦੇ ਨੂੰ ਤੁਹਾਨੂੰ ਅਫਸੋਸ ਹੁੰਦਾ ਮੇਰੇ ਨਾਲ ਵਿਆਹ ਕਰਾ ਕੇ? ਹੈ ਤੁਸੀਂ ਪਛਤਾਉਂਦੇ ਤਾਂ ਨਹੀਂ?
ਨਹੀਂ ਨਾ, ਮੈਂ ਖੁਸ਼ ਹਾਂ ਮੈਂ ਤਾਂ ਯਾਰ।
ਹੈ?
ਉਹ ਹੁਣ ਕਿਵੇਂ ਦੱਸੇ ਆਪਣਾ ਦਿਲ ਦਾ ਦੁੱਖ, ਆਪਣੇ ਢਿੱਡ ਦੀਆਂ ਗੱਲਾਂ? ਉਹ ਹੁਣ ਤੈਨੂੰ ਕਿਵੇਂ ਦੱਸੇਗੀ ਉਹ ਕਿੰਨਾ ਜ਼ਿਆਦਾ ਦੁਖੀ ਆ? ਕਿਉਂ ਕਿਉਂ ਨਹੀਂ ਦੱਸਦਾ? ਉਹਦੀ ਮਜਬੂਰੀ ਆ, ਕਿਉਂਕਿ ਤੂੰ ਵਲੌਗ ਬਣਾਉਣੀ ਆ, ਪੈਸੇ ਕਮਾਉਂਦੀ ਆ YouTube ਤੋਂ, ਇਸ ਕਰਕੇ ਉਹ ਵਿਚਾਰਾ ਕੁਛ ਡਰਦਾ ਬੋਲਦਾ ਹੀ ਨਹੀਂ ਆ, ਹਨਾ? ਉਹਨੂੰ ਚੰਗਾ ਹੈ ਸਗੋਂ ਬੈਠੇ ਬਿਠਾਏ ਘਰੇ ਕਮਾਈ ਹੁੰਦੀ ਆ, ਡਾਲਰ ਆਈ ਜਾਂਦੇ ਆ, ਤੇ ਉਹਨੂੰ ਕੀ ਲੋੜ ਆ ਆਹ ਕੰਮਾਂ ਦੇ ਵਿੱਚ ਪੈਣ ਦੀ? ਇਸ ਕਰਕੇ ਉਹ ਦਿਲ ਦਾ ਦੁੱਖ ਦਰਦ, ਜਿਹੜੀਆਂ ਦਿਲ ਦੀਆਂ ਗੱਲਾਂ ਨਾ, ਉਹ ਆਪਣੇ ਅੰਦਰ ਹੀ ਦਬਾ ਕੇ ਬੈਠਾ ਹੈ। ਉਹ ਡਰਦਾ ਵਿਚਾਰਾ ਬਾਹਰ ਨਹੀਂ ਗੱਲਾਂ ਕਰ ਕਰਦਾ। ਤੇ ਇਹ ਦੇਖ ਲਓ ਮਹਾਰਾਣੀ ਕਿਵੇਂ ਸਵਾਲ ਤੇ ਸਵਾਲ ਪੁੱਛਦੀ ਹੈ।
ਕਿਸੇ ਦੀ ਮਜਬੂਰੀ ਹੁੰਦੀ ਆ ਯਾਰ। ਹੂੰ
ਹੂੰ, ਤੁਹਾਡੀ ਮਜਬੂਰੀ ਹੈ।
ਤੇ ਹੋਰ।
ਆ ਦੇਖ ਲਓ ਗਾਇਸ, ਨੇ ਸੱਚ ਬੋਲਤਾ ਇਹਨਾਂ ਨੇ, ਸੱਚ ਬੋਲਦਾ। ਇਹਨਾਂ ਦੀ ਮਜਬੂਰੀ ਆ ਘਰ ਦਾ ਕੰਮ ਕਰਨਾ।
ਤੇ ਹੋਰ ਕੀ ਮਜਬੂਰੀ ਆ? ਮੈਂ ਤਾਂ ਪਹਿਲਾਂ ਹੀ ਦੱਸ ਦਿੱਤਾ ਹੈ ਕਿ ਉਹਦੀ ਮਜਬੂਰੀ ਆ। ਉਹ ਵਿਚਾਰਾ ਡਰਦਾ ਹੀ ਨਹੀਂ ਕੁਛ ਬੋਲਦਾ, ਤੇ ਉਹਨੇ ਹੁਣ ਚਲੋ ਬੋਲ ਹੀ ਦਿੱਤਾ ਦਿਲ ਤੇ ਹੱਥ ਰੱਖ ਕੇ ਕਿ ਹਾਂ ਮੇਰੀ ਮਜਬੂਰੀ ਆ। ਹੁਣ ਕਹਿੰਦੀ ਲੈ ਇਹਨੇ ਤਾਂ ਸੱਚ ਬੋਲ ਦਿੱਤਾ, ਤੇ ਸੱਚ ਹੀ ਬੋਲਿਆ ਉਹਨੇ, ਮਜਬੂਰੀ ਆ। ਕਿਉਂ ਮਜਬੂਰੀ ਆ? ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਇਹ ਵਲੌਗ ਬਣਾਉਂਦੀ, ਕਮਾਈ ਕਰਦੀ ਆ, ਇਸ ਕਰਕੇ ਉਹ ਡਰਦਾ ਵਿਚਾਰਾ ਕੁਛ ਬੋਲਦਾ ਨਹੀਂ। ਉਹਨੂੰ ਮਜਬੂਰੀ ਦੇ ਵਿੱਚ ਇਹ ਸਾਰੇ ਕੰਮ ਕੁਮ ਕਰਨੇ ਪੈਂਦੇ ਆ। ਦੇਖ ਲਓ ਆਹ ਹਾਲਾਤ ਹੋ ਗਏ ਇਹਨਾਂ ਦੇ। ਇਹ ਜਾਣ ਬੁੱਝ ਕੇ ਇੱਦਾਂ ਦੇ ਕੰਮ ਕਰਦੀ ਆ, ਕਰਵਾਉਂਦੀ ਆ। ਹਟੀ ਸੀ ਪਹਿਲਾਂ, ਫੇਰ ਉਹਨਾਂ ਕੰਮਾਂ ਤੇ ਹੋ ਗਿਆ ਕਿ ਜਾਣ ਬੁੱਝ ਕੇ ਪੰਗੇ ਲੈਂਦੀ ਏ।
ਮੇਰੇ ਸਾਹਾਂ ਵਿੱਚ ਤੇ।
ਮੈਂ ਸੋਚਿਆ ਚਲੋ ਇਹਨਾਂ ਵੱਲ ਵੀ ਗੇੜੀ ਮਾਰ ਆਈਏ, ਇਹਨਾਂ ਨੇ ਵੀ ਆਂਦੇ ਬਹੁਤ ਜਲੂਸ ਕੱਢਿਆ। ਆਹ ਦੇਖ ਲਓ ਕੀ ਲੱਛਣ ਕਰਦੇ ਹਨਾ, ਇਹਦਾ ਘਰ ਵਾਲਾ ਦੇਖ ਲਓ ਕੀ ਕਰਦੇ ਆ ਤੇ ਇਹਦੀ ਜਨਾਨੀ ਦੇਖ ਲਓ। ਪਹਿਲਾਂ ਦੀਆਂ ਇਹਨਾਂ ਦੀਆਂ ਵੀਡੀਓ ਦੇਖਿਆ ਕਰੋ ਕਿ ਮਤਲਬ ਆਪਣੀ ਕੁੜੀ ਦੇ ਨਾਲ ਵੀਡੀਓ ਬਣਾਉਂਦੇ ਸੀ, ਵਧੀਆ ਹੁੰਦੀਆਂ ਇਹ ਹਾਸੇ ਮਜ਼ਾਕ ਵਾਲੀਆਂ, ਤੇ ਹੁਣ ਦੇਖ ਲਓ ਨਚਾਰ ਹੀ ਬਣੀ ਜਾਂਦੇ ਤੇ ਲੋਕਾਂ ਨੇ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਇੰਨੀਆਂ ਲਾਹਨਤਾਂ ਪਾਈਆਂ ਨਾ, ਪੁੱਛੋ ਹੀ ਕੁਝ ਨਾ ਕਿ ਕੀ ਕੰਮ ਕਰਦੀ ਆ, ਕੀ ਲੱਛਣ ਕਰਦੀ, ਸ਼ਰਮ ਤਾਂ ਨਹੀਂ ਆਉਂਦੀ? ਤੁਹਾਡੀਆਂ ਬੱਚੀਆਂ, ਤੁਹਾਡੇ ਹਨਾ ਪਰਿਵਾਰ ਵੀਡੀਓ ਦੇਖਦੇ ਹੋਣਗੇ, ਕੀ ਸੋਚਦੇ ਹੋਣਗੇ, ਕੀ ਤੁਸੀਂ ਆਪਣਾ ਆਪ ਦਿਖਾਉਂਦੀਆਂ ਜਿਹਦੇ ਵਿੱਚ ਤੁਸੀਂ ਬਹੁਤ ਸੋਹਣੀਆਂ ਬਣਦੀਆਂ।